ਮਿੱਤਰ ਪਿਆਰਿਓ, ਇਸ ਵਕਤ ਆਪਾਂ ਮੌਜੂਦ ਹਾਂ ਪੰਜੋਆਏ ਦੇ ਵਿੱਚ ਔਰ ਸੁੱਚਾ ਸੂਰਮਾ ਫਿਲਮ ਦੀ ਸਟਾਰ ਕਾਸਟ ਅੱਜ ਟੀਮ ਇੱਥੇ ਆਈ ਹੋਈ ਸੀ ਔਰ ਜਿਹੜਾ ਪੂਰਾ ਉਹਦਾ ਅਰੇਂਜਮੈਂਟ ਹੈ, ਸਾਰਾ ਕੁਝ ਇਹ ਦੋ ਭਰਾ ਦੇਖ ਰਹੇ ਨੇ। ਸਭ ਤੋਂ ਪਹਿਲਾਂ ਵੀਰ ਜੀ, ਕੀ ਨਾਂ ਤੁਹਾਡਾ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਬਖਸ਼ੀਸ਼ ਜੀ, ਤੁਸੀਂ ਸਾਨੂੰ ਮੌਕਾ ਦਿੱਤਾ ਵੀ ਅਸੀਂ ਜੋ ਮਿਹਨਤ ਕੀਤੀ ਆ ਉਹਨੂੰ ਅੱਗੇ ਲਿਆਉਣ ਦਾ। ਕੈਮਰਾ ਜਿਹੜੇ ਸੰਭਾਲਿਆ ਪਰਸਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਮੇਰਾ ਨਾਮ ਅਮਰਜੋਤ ਸਿੰਘ ਹੈ, ਇਹ ਸਾਡੇ ਐਮ ਡੀ ਸਾਹਿਬ ਹੈ ਹਰਵਿੰਦਰ ਸਿੰਘ ਜੀ। ਮੇਰੀ ਫਰਮ ਦਾ ਨਾਮ A to Z advertising, Shri Muktsar Sahib ਤੋਂ ਅਸੀਂ ਬਿਲੋਂਗ ਕਰਦੇ ਹਾਂ ਜੀ।
ਜੀ ਜੀ ਤੁਸੀਂ ਇਹ ਸਾਰਾ ਕੁਝ ਸੁੱਚਾ ਸੂਰਮਾ ਫਿਲਮ ਦਾ ਸੰਭਾਲ ਰਹੇ ਹੋ ਤੇ ਸੱਚੋ ਸੱਚ ਦੱਸਿਓ ਕਿ ਸੁੱਚਾ ਸੂਰਮਾ ਫਿਲਮ ਨੂੰ ਕਿੰਨਾ ਕੁ ਰਿਸਪੌਂਸ ਨਜ਼ਰ ਆ ਰਿਹਾ?
ਸਰ ਸਰ
ਇੱਕ ਸੌ ਇੱਕ ਪਰਸੈਂਟ ਮਿਲ ਰਿਹਾ ਜੀ, ਇੱਕ ਸੌ ਇੱਕ ਪਰਸੈਂਟ ਮਿਲ ਰਿਹਾ ਜੀ। ਅੱਜ ਅਸੀਂ ਸਮਾਓ ਜਾ ਕੇ ਆਏ ਹਾਂ, ਉਹਨਾਂ ਨੇ ਖੁਦ ਸਾਨੂੰ ਰੋਕ ਕੇ ਕਿਹਾ ਟਰਾਲੀਆਂ ਭਰ ਕੇ ਆਉਣਗੀਆਂ ਸਿਨੇਮੇ 'ਚ। ਬਹੁਤ ਵਧੀਆ ਰਿਸਪੌਂਸ ਆਇਆ। ਜਿੰਨਾ ਇਕੱਠ ਇੱਥੇ ਸੀ ਓਨਾ ਇਕੱਲਾ ਗੁਰਦੁਆਰੇ ਤੇ ਉੱਥੇ ਸਮਾਧ 'ਤੇ ਇਕੱਠ ਹੋ ਗਿਆ ਸੀ। ਸਾਰਾ ਪਿੰਡ ਆਇਆ ਸੀ ਅੱਜ, ਸਿੱਧਾ ਉੱਥੋਂ ਹੀ ਆਏ ਹਾਂ ਅਸੀਂ।
ਅੱਜ ਜਦੋਂ ਇੱਥੇ ਪੰਜਵਾਏ ਦੇ ਵਿੱਚ ਤੁਸੀਂ ਅਰੇਂਜਮੈਂਟ ਕਰ ਰਹੇ ਹੋ ਤਾਂ ਜਿਵੇਂ ਉੱਥੇ ਮੀਡੀਆ ਨੂੰ ਜਦੋਂ ਮੁਖਾਤਬ ਹੋਏ ਨੇ ਤਾਂ ਉੱਥੇ ਕੁਝ ਤਿੱਖੇ ਸਵਾਲ ਵੀ ਕੁਝ ਮੀਡੀਆ ਨੇ ਕੀਤੇ ਨੇ। ਅਹ ਜਿਵੇਂ ਇੱਕ ਕੁੜੀ ਨੇ ਉੱਥੇ ਪੁੱਛਿਆ ਵੀ ਤੁਹਾਡੀ ਫਿਲਮ 'ਚ ਇੱਕ ਗੀਤ ਹੈ, ਮੌਤ ਤੇ ਪ੍ਰੇਤ ਨਾਲੋਂ ਮਾੜਾ ਹੁੰਦਾ ਪਰਛਾਵਾਂ ਨਾਰ ਦਾ, ਤਾਂ ਉਹ ਕਹਿੰਦੀ ਕੀ ਔਰਤਾਂ ਦੇ ਪਰਛਾਵੇਂ ਨੂੰ ਤੁਸੀਂ ਗਲਤ ਸਮਝਦੇ ਹੋ? ਤਾਂ ਉੱਥੇ ਉਹ ਕਿਸ ਕਿਸ ਕਿਸਮ ਦਾ ਮਾਹੌਲ ਬਣਿਆ?
ਅ, ਬਖਸ਼ੀਸ਼ ਜੀ, ਜਿੱਦਾਂ ਹ- ਇੱਕ ਹੱਥ ਦੀਆਂ ਪੰਜੇ ਉਂਗਲਾਂ ਇੱਕੋ ਜਿਹੀ ਨਹੀਂ ਹੁੰਦੀਆਂ। ਮੇਰੀ ਸੋਚ ਮਾੜੀ ਆ, ਤੁਹਾਡੀ ਚੰਗੀ ਆ, ਆਪਣੀ ਸੋਚ ਇੱਕੋ ਤਾਂ ਨਹੀਂ ਹੋ ਸਕਦੀ। ਉਹ ਅਗਲੇ ਦੀ ਮਾਨਸਿਕਤਾ ਵੀ ਕਿਸ ਚੀਜ਼ ਨੂੰ ਕਿਸ ਤਰੀਕੇ ਨਾਲ ਡੀਲ ਕਰਨੀ ਆ। ਹੁਣ ਮੇਰੀ ਗੱਲ ਸੁਣੋ, ਆਹ ਕੱਪ ਹੈ, ਇੱਥੋਂ ਤੱਕ ਭਰਿਆ, ਮੈਂ ਵੇਖ ਰਿਹਾ ਵੀ ਅੱਧਾ ਭਰਿਆ, ਨਾਲ ਦੇ ਭਾਈ ਸਾਹਿਬ ਵੇਖ ਰਹੇ ਅੱਧਾ ਖਾਲੀ ਆ। ਉਹ ਆਪਣਾ ਦੇਖਣ ਦਾ ਵੀ ਇਹ ਖਾਲੀ ਹੈ ਕਿ ਭਰਿਆ। ਬਾਕੀ ਇਸ ਮੂਵੀ ਨੂੰ ਨਾ ਅਸੀਂ ਗਰਾਊਂਡ ਜ਼ੀਰੋ ਪਹਿਲੇ ਦਿਨ ਤੋਂ ਦੇਖ ਰਹੇ ਹਾਂ ਕਿ ਜਿੰਨਾ ਮੇਰਾ ਇੰਟਾਇਰ ਕਰੀਅਰ ਹੈ, ਸਾਡੀ A to Z advertisement ਜਦੋਂ ਤੋਂ ਸ਼ੁਰੂ ਹੋਈ ਹੈ ਹੁਣ ਤੱਕ ਦੇ ਕਿਸੇ ਮੂਵੀ ਦਾ ਮੈਂ ਇਹ ਨਹੀਂ ਵੇਖਿਆ ਵੀ ਪੇਡ ਪ੍ਰਮੋਸ਼ਨ ਫਿੱਕੀ ਪੈ ਗਈ ਹੋਵੇ ਤੇ ਫੈਨਸ ਦੀ ਆਪਦੀ ਹੋੜ। ਯਾਰ, ਇੱਕ ਬੱਚਾ ਚਾਰ ਸਾਲ ਤੋਂ ਲੈ ਕੇ ਤੇ ਇੱਕ ਅੱਸੀ ਸਾਲ ਦਾ ਬਜ਼ੁਰਗ ਜਿਹੜਾ ਚ- ਢੰਗ ਨਾਲ ਤੁਰ ਵੀ ਨਹੀਂ ਰਿਹਾ, ਪ੍ਰਮੋਸ਼ਨ ਕਰ ਰਿਹਾ। ਵੀ ਸਾਨੂੰ ਆਪਦੀ ਪ੍ਰਮੋਸ਼ਨ ਤਾਂ ਕਰ ਹੀ ਰਹੇ, ਸਾਡੀ ਪ੍ਰਮੋਸ਼ਨ ਨੂੰ ਧੱਕਾ ਮਿਲੀ ਜਾਂਦਾ। ਜੋ ਅਸੀਂ ਹੋਰਡਿੰਗ ਕੀਤੀਆਂ, A to Z ਨੇ ਹੋਰਡਿੰਗਸ ਕੀਤੀਆਂ, ਉਹ ਹੋਰਡਿੰਗਸ ਨਾਲ ਜਾ ਜਾ ਕੇ ਫੋਟੋਆਂ ਹੋ ਰਹੀਆਂ, ਸਭ ਕੁਝ ਹੋ ਰਿਹਾ, ਕੋਈ ਬੱਚਾ ਕਰਾ ਰਿਹਾ, ਕੋਈ ਫੈਮਿਲੀ ਕਰਾ ਰਹੀ ਹੈ। ਬਾਕੀ ਤੁਸੀਂ ਇਹਨਾਂ ਨੂੰ ਪੁੱਛੋ ਵੀ ਕੀ ਰਿਸਪੌਂਸ ਹੈ।
ਬਾਈ ਜੀ, ਅ, ਜਿਵੇਂ ਕਈ ਵਾਰ ਆਪਾਂ ਦੇਖਦੇ ਹਾਂ, ਪਹਿਲਾਂ ਤਾਂ ਐਂ ਲੱਗਦਾ ਹੁੰਦਾ ਵੀ ਫਿਲਮ ਨੂੰ ਬੜਾ ਰਿਸਪੌਂਸ ਹੈ, ਪਰ ਜਦੋਂ ਫਿਲਮ ਲੱਗਦੀ ਹੈ ਤਾਂ ਉਦੋਂ ਸਿਨੇਮਾ ਹਾਲ ਖਾਲੀ ਪਏ ਹੁੰਦੇ ਹੈ।
ਇਹ ਤਾਂ ਹੁਣ ਮੌਕਾ ਹੀ ਦੱਸੂਗਾ। ਸਾਡੇ ਬੰਨੀ ਤਾਂ ਫੁੱਲ ਹੈ, ਜਿੱਥੇ ਵੀ ਜਾਂਦੇ ਹਾਂ ਪੂਰੀ ਸਪੋਰਟ ਮਿਲ ਰਹੀ ਹੈ। ਕਿਸੇ ਨੇ ਕੋਈ ਨੈਗੇਟਿਵ ਵਿਊ ਨਹੀਂ ਪਾਇਆ, ਨਾ ਨਾ ਨੈਗੇਟਿਵ ਕੋਈ ਸਵਾਲ ਪੁੱਛਿਆ। ਸਭ ਨੇ ਵਧੀਆ ਰਿਸਪੌਂਸ ਦਿੱਤਾ ਵੀ ਨਾਲ ਹੈ, ਅਸੀਂ ਵੇਖਣ ਜਾਵਾਂਗੇ। ਫੈਮਿਲੀ ਵਾਲੀ ਮੂਵੀ ਹੈ, ਕੋਈ ਐ ਨਹੀਂ ਵੀ ਇਕੱਲਾ ਮੁੰਡਾ ਵੇਖਣ ਜਾਊਗਾ, ਬਜ਼ੁਰਗਾਂ ਦੇ ਨਾਲ ਵੇਖਣ ਵਾਲੀ ਮੂਵੀ ਹੈ।
ਜੀ।
ਜਿਵੇਂ ਤੁਸੀਂ ਕਹਿ ਰਹੇ ਹੋ ਸਿਨੇਮਾ ਹਾਲ ਕਾਲੀ, ਮੈਨੂੰ ਸਾਨੂੰ ਆਪ ਨੂੰ ਪਹਿਲੇ ਸ਼ੋਅ ਦੀਆਂ ਟਿਕਟਾਂ ਨਹੀਂ ਮਿਲ ਰਹੀਆਂ। ਅਸੀਂ ਵੀ ਖਿੱਚ ਧੂ ਕੇ ਕੋਈ ਸਿਫਾਰਿਸ਼ ਸਫੂਰਸ਼ ਪਾ ਕੇ ਸਾਰੇ ਜਿੰਨੇ ਸਾਡੇ ਇੰਟਾਇਰ ਟੀਮ ਹੈ, ਘੱਟੋ ਸੌ ਤੋਂ ਪਲੱਸ ਬੰਦਾ ਸਾਡਾ ਜੁੜਿਆ ਹੋਇਆ ਸੀ ਇਸ ਪ੍ਰਮੋਸ਼ਨ ਰਨ ਕਰਨ ਲਈ, ਅਸੀਂ ਉਹਦੇ ਲਈ ਜ਼ੋਰ ਲਾ ਰਹੇ ਹਾਂ, ਲਾ ਰਹੇ ਹਾਂ ਸਰ?
ਪੂਰਾ ਲਾ ਰਹੇ।
ਹਾਂ, ਕਿਉਂਕਿ ਸਾਨੂੰ ਪਹਿਲਾ ਸ਼ੋਅ ਮਿਲੇ, ਅਸੀਂ ਉਸ 'ਤੇ ਹੀ ਪੂਰਾ ਜ਼ੋਰ ਲਾ ਰਹੇ ਹਾਂ। ਬਟ ਵੇਖੋ ਦਾਤੇ ਦੀ ਕਿਸਮਤ, ਸਾਨੂੰ ਕਿੱਥੇ ਮਿਲਦਾ ਪਹਿਲੇ ਸ਼ੋਅ ਦੀਆਂ। ਵੀ ਅਸੀਂ ਜਾਣੇ ਨਾ ਤਾਂ ਅਸੀਂ ਇਕੱਲੇ ਜਾਈਏ, ਜਾਵੇ ਤਾਂ ਸਾਡੀ A to Z the Puri team film ਦੇਖਣ ਜਾਵੇ, ਨਾ ਕਿ ਇਕੱਲੇ ਜਾਈਏ। ਬਾਕੀ ਇਸ ਪੂਰੇ ਇੰਟਾਇਰ 'ਚ ਸਭ ਤੋਂ ਵੱਡਾ ਸਹਿਯੋਗ ਆ ਸੁਮਿਤ ਜੀ ਦਾ, ਜਿਨ੍ਹਾਂ ਨੇ ਇਹ ਫਿਲਮ ਬਣਾਈ ਆ, ਅਮਿਤੋਜ ਮਾਨ ਜੀ ਜਿਨ੍ਹਾਂ ਨੇ ਇਹ ਫਿਲਮ ਡਾਇਰੈਕਟ ਕੀਤੀ ਆ, ਬੱਬੂ ਮਾਨ ਜੀ ਜਿਨ੍ਹਾਂ ਦਾ ਕਨਸੈਪਟ ਆ, ਜਿਨ੍ਹਾਂ ਦੇ ਲਿਰਿਕਸ ਇਸ ਫਿਲਮ ਨੂੰ ਜਾਨ ਪਾਉਂਦੇ ਆ ਨਵੀਂ। ਜਿਵੇਂ ਹਰੇਕ ਗਾਣਾ, ਜਿਵੇਂ ਬੱਬੂ ਮਾਨ ਸਾਹਿਬ ਕਹਿੰਦੇ ਹੁੰਦੇ ਨਾ, ਮੈਂ ਫਿਲਮ 'ਚ ਗਾਣਾ ਤਾਂ ਪਾਉਣਾ ਜੋ ਸਟੋਰੀ ਨੂੰ ਵਧਾਵੇ। ਕਈ ਆਪਣਾ ਫਾਲਤੂ ਜਿਹੇ ਗਾਣੇ ਹੁੰਦੇ ਕਿਤੇ 'ਚ ਮਾੜਾ ਜਿਹਾ ਸੁਪਨਾ ਜਿਹਾ ਦਿਖਾਤਾ ਨਾ, ਹਰੇਕ ਗਾਣਾ, ਹਰੇਕ ਡਾਇਲੌਗ ਉਹ ਸੀਨ ਨੂੰ ਇਨਹੈਂਸ ਕਰਦਾ। ਜਿਵੇਂ ਇਹਦਾ ਇੱਕ ਸਿਗਨੇਚਰ ਡਾਇਲੌਗ ਹੈ, ਕਿੱਥੇ ਰਹਿ ਗਏ ਨੇ ਤੇਰੇ ਹਮਾਇਤੀ, ਸ਼ੇਰ ਕੱਲਾ ਹੀ ਹੁੰਦਾ, ਉਹ ਡਾਇਲੌਗ ਬੱਚੇ ਬੱਚੇ ਨੂੰ ਰਟਿਆ ਪਿਆ। ਵੀ ਹੁਣ ਬੱਬੂ ਮਾਨ ਸਾਹਿਬ ਦੇ ਹਮਾਇਤੀ ਦਾ ਪੂਰਾ ਜੱਗ ਹੀ ਹੈ ਵੀ ਕੋਈ ਇਹੋ ਜਿਹਾ ਸਟਾਰ ਨਹੀਂ ਹੋਇਆ। ਚਲੋ ਇੱਕ ਅੱਧਾ ਸਟਾਰ ਜਿਹੜੇ ਪੁਰਾਣੇ ਹੈਗੇ ਉਹਨਾਂ 'ਚ ਮੈਂ ਕਹਿੰਦਾ ਸ਼ੈਰੀ ਮਾਨ ਇਹਨਾਂ ਦੇ ਫੈਨ ਹੈ, ਉਹ ਆਪਦੇ ਗਾਣਿਆਂ 'ਚ ਨਾਂ ਲੈਂਦੇ ਆ। ਮਿਸਟਰ ਬਾਜ਼ ਇਹਨਾਂ ਦੇ ਫੈਨ ਹੈ। ਕਈ ਜਿਹੜੇ ਕਰੰਟ ਰਨਿੰਗ 'ਚ ਆ, ਇਹ ਤੁਸੀਂ ਐਗਰੀ ਕਰਦੇ ਹੋ ਵੀ ਕਈ ਸਿੰਗਰ ਇਹਨਾਂ ਦਾ ਨਾਂ ਲੈਂਦੇ ਆਪਦੇ ਗਾਣੇ? ਪਹਿਲਾਂ ਬਖਸ਼ੀਸ਼ ਜੀ ਤੁਸੀਂ ਦੱਸੋ।
ਆ ਲੈਂਦੇ ਆ ਕਈ ਸਿੰਗਰ।
ਇਹ ਤੁਸੀਂ ਕਿਸੇ ਹੋਰ ਸਿੰਗਰ ਬਾਰੇ ਦੇਖਿਆ ਵੀ ਕੋਈ ਆਪਦੇ ਇੰਡਸਟਰੀ ਵਾਲੇ ਬੰਦੇ ਦਾ ਨਾਂ ਲੈ ਰਿਹਾ ਹੋਵੇ? ਇਸ਼ਕਪੁਰੇ ਦਾ ਨਾਂ ਲਿਆ ਜਾਂਦਾ।
ਕਈ ਕਈ ਸਿੰਗਰ ਬੱਬੂ ਮਾਨ ਸਾਹਿਬ ਦਾ ਨਾਂ ਗੀਤਾਂ 'ਚ ਉਂਝ ਵੀ ਲੈਂਦੇ ਆ ਤੇ ਕਈ ਕਈਆਂ ਨਾਲ ਇਹਨਾਂ ਦੀ ਟਸਲ ਵੀ ਸੀ, ਜਿਵੇਂ ਸਿੱਧੂ ਮੂਸੇਵਾਲਾ, ਉਹ ਦੂਜੇ ਪਾਸਿਓਂ ਵੀ ਲੈਂਦੇ ਆ।
ਨਹੀਂ, ਮੈਂ ਇਸ ਚੀਜ਼ ਤੇ ਕੋਈ ਕਮੈਂਟ ਨਹੀਂ ਕਰਨਾ ਚਾਹਾਂ। ਮਰਹੂਮ ਸਿੱਧੂ ਮੂਸੇਵਾਲੇ ਜੀ ਬਹੁਤ ਵਧੀਆ ਸ਼ਖਸੀਅਤ, ਬਹੁਤ ਵਧੀਆ ਕਲਮ ਦੇ ਮਾਲਕ ਨੇ। ਉਹ ਵੀ ਇੱਕ ਰੂਹਾਨੀ ਰੂਹ ਹੈ, ਆਪਾਂ ਉਸ ਬਾਰੇ ਕੋਈ ਕਹਿ ਨਹੀਂ ਸਕਦੇ। ਉਹਨਾਂ ਦੇ ਫੈਨਸ ਵੀ ਸਾਡੇ ਭਰਾ ਏ। ਮਰਹੂਮ ਜਿਹੜੇ ਸਿੱਧੂ ਮੂਸੇਵਾਲਾ ਭਾਜੀ ਦੀ ਉਹਨਾਂ ਦੀ ਜਿਹੜੀ ਲਿਖਤ ਆ ਨਾ, ਕੋਈ ਜਵਾਬ ਨਹੀਂ। ਉਹ ਆਪਦੀ ਲਿਖਤ ਦੇ ਕਾਰੀਗਰ ਹੈ, ਮਾਨ ਸਾਹਿਬ ਆਪਦੀ ਲਿਖਤ ਦੇ ਕਾਰੀਗਰ ਹੈ। ਜੋ ਸਾਡੀ ਸਿੱਖਿਆ ਤੇ ਸਾਡੇ ਸੰਸਕਾਰ ਕਹਿੰਦੇ ਅਸੀਂ ਕਿਸੇ ਨੂੰ ਨਿੰਦ ਨਹੀਂ ਸਕਦੇ ਤੇ ਕੋਈ ਨਿੰਦਣ ਯੋਗ ਵੀ ਹੈ ਨਹੀਂਗਾ। ਮੰਨਦੇ ਹੋ ਇਸ ਚੀਜ਼ ਨੂੰ ਤੁਸੀਂ? ਬਾਕੀ ਜਿਵੇਂ ਸ਼ੈਰੀ ਮਾਨ ਭਾਜੀ ਸਾਰੇ, ਸ਼ੈਰੀ ਮਾਨ ਦਾ ਚੰਡੀਗੜ੍ਹ ਵਾਲੀਏ ਗਾਣੇ 'ਚ, ਉਹਦੇ 'ਚ ਵੀ ਸਾਰਾ ਕਈ ਗਾਣਿਆਂ 'ਚ ਜ਼ਿਕਰ ਹੈਗਾ। ਤੇ ਬਾਕੀ ਤੁਸੀਂ ਆਪਦੇ ਪਰਸਨਲੀ ਬਖਸ਼ਿਸ਼ ਜੀ ਕੀ ਵਿਚਾਰ ਹੈ ਇਸ ਮੂਵੀ ਬਾਰੇ, ਹੁਣ ਤੁਸੀਂ ਦੱਸੋ।
ਦੇਖੋ ਜੀ, ਮੈਂ ਅਜੇ ਫਿਲਮ ਨਹੀਂ ਦੇਖੀ। ਜਿੰਨਾ ਟਾਈਮ ਆਪਾਂ ਫਿਲਮ ਨੂੰ ਦੇਖਦੇ ਨਹੀਂ, ਫਿਲਮ ਦੀ ਕਹਾਣੀ 'ਚ ਕੀ ਪਾਇਆ, ਫਿਲਮ ਦੀ ਪੇਸ਼ਕਾਰੀ ਕੀ ਆ, ਓਨਾ ਟਾਈਮ ਮੈਂ ਫਿਲਮ ਦੇ ਬਾਰੇ ਇੱਕ ਲਾਈਨ ਵੀ ਆਪ ਬੋਲ ਨਹੀਂ ਸਕਾਂਗਾ, ਕਿਉਂਕਿ ਮੈਂ
ਪੰਜਾਬ ਦਾ ਮਾਹੌਲ ਕੀ ਕਹਿੰਦਾ? ਤੁਸੀਂ ਫਿਲਮ ਤੁਸੀਂ ਨਹੀਂ, ਪਰ ਤੁਸੀਂ ਹੁਣ ਦੋ ਪਲ ਲਈ ਤੁਸੀਂ ਇੱਕ ਰਿਪੋਰਟਰ ਨਾ ਰਹੋ, ਇੱਕ ਸ਼ਖਸੀਅਤ ਪੰਜਾਬ ਦੇ ਵਾਸੀ ਦੇ ਤੌਰ ਤੇ ਤੁਸੀਂ ਪੰਜਾਬ ਦੇ ਮਾਹੌਲ 'ਚ ਕੀ ਦੇਖਿਆ ਇਸ ਮੂਵੀ ਬਾਰੇ? ਜਾਂ ਕਿਸੇ ਵੀ ਇੱਕ ਰੈਂਡਮ ਪਰਸਨ ਨੂੰ ਮੈਂ ਕਹਿੰਦਾ, ਸਰ ਤੁਸੀਂ ਇੱਥੇ ਖੜੇ ਹੋ, ਤੁਸੀਂ ਸਾਡੀ ਟੀਮ 'ਚ ਨਹੀਂ ਹੋ, ਤੁਸੀਂ ਕੀ ਮਾਹੌਲ 'ਚ ਕੀ ਦੇਖਿਆ? ਮੈਂ ਕਹਿਣਾ ਚਾਹੋਗੇ ਕੁਛ ਵੀ ਕੀ ਦੇਖਿਆ ਸਰ, ਤੁਸੀਂ ਕੀ ਦੇਖਿਆ? ਇਹ ਜਿਹਨੂੰ ਮਰਜ਼ੀ ਸਵਾਲ ਪੁੱਛੋ, ਉਹਨੇ ਇਹੀ ਕਹਿਣਾ, ਬੱਚੇ ਬੱਚੇ ਦੀ ਜ਼ਬਾਨ ਤੇ ਕੋਈ ਕੋਈ ਅੱਜ ਤੱਕ, ਮੇਰੀ ਗੱਲ ਸੁਣੋ, ਸਿਰਫ ਰਜਨੀਕਾਂਤ ਜੀ ਜਾਂ ਸਾਊਥ ਵਾਲਿਆਂ ਦੇ ਪੋਸਟਰਾਂ ਜਾ ਕੇ ਫੋਟੋਆਂ ਹੁੰਦੀਆਂ ਸੀ। ਆਹ ਪਹਿਲੇ ਪਰਸਨ, ਪਹਿਲੇ ਬੰਦੇ ਪੰਜਾਬੀ ਫਿਲਮ 'ਚ ਜਿਨ੍ਹਾਂ ਦੇ ਮੇਰੇ ਫੋਨ ਦੇ ਵਿੱਚ ਮੈਂ ਤੁਹਾਨੂੰ ਪੋਸਟਰਾਂ ਵਿਖਾਵਾਂ ਜੀ, ਲੋਕ ਖੜ੍ਹ ਖੜ੍ਹ ਕੇ ਫੋਟੋਆਂ ਕਰਾ ਰਹੇ ਆ। ਲੋਕ ਜਿਵੇਂ ਕਹਿੰਦੇ ਹੁੰਦੇ ਸੀ ਨਾ ਪੁਰਾਣੇ, ਜਦੋਂ ਜੱਟ ਤੇ ਜ਼ਮੀਨ ਆਈ ਸੀ ਗੁੱਗੂ ਗਿੱਲ ਜੀ ਦੇ ਜ਼ਮਾਨੇ 'ਚ, ਟਰਾਲੀਆਂ ਭਰ ਭਰ ਕੇ, ਉਹ ਫੈਸ਼ਨ ਹੁਣ ਆਊਗਾ, ਲੋਕ ਟਰਾਲੀਆਂ ਭਰ ਭਰ ਕੇ ਸਿਨੇਮੇ ਭਰਨਗੇ।
ਮਿੱਤਰ ਪਿਆਰਿਓ, ਤੁਸੀਂ ਸੁਣਿਆ, ਇਹ ਦੋਨੋਂ ਭਰਾ ਨੇ ਜਿਹੜੇ ਅ, ਫਿਲਮ ਦੀ ਪ੍ਰਮੋਸ਼ਨ ਦੇ ਲਈ ਤੇ ਹੋਰ ਸਾਰੇ ਪ੍ਰਬੰਧ ਦੇ ਲਈ ਆਪਣੀ ਮਿਹਨਤ ਕਰ ਰਹੇ ਨੇ, ਔਰ ਇਹ ਕਹਿੰਦੇ ਨੇ ਸੁੱਚਾ ਸੂਰਮਾ ਫਿਲਮ ਜਿਹੜੀ ਆ ਉਹ ਕਮਾਲ ਕਰੇਗੀ, ਪਰ ਇਹ ਹਕੀਕਤ ਹੈ ਕਿ ਸੁਪਨਾ ਹੈ, ਇਹ ਪਤਾ ਵੀਹ ਤਰੀਕ, ਇੱਕੀ ਤਰੀਕ ਤੇ ਬਾਈ ਤਰੀਕ ਦੀ ਸ਼ਾਮ ਤੱਕ ਲੱਗ ਜਾਏਗਾ। ਬਹੁਤ ਮਿਹਰਬਾਨੀ, ਧੰਨਵਾਦ ਜੀ ਤੁਹਾਡਾ।
ਮਿਲਦੇ ਆ ਸਿਨੇਮਾ ਘਰਾਂ 'ਚ। ਮਿਲਦੇ ਆ ਜੀ, ਬਹੁਤ ਬਹੁਤ ਧੰਨਵਾਦ ਬਖਸ਼ੀਸ਼ ਜੀ।
ਓਕੇ ਜੀ, ਮਿਹਰਬਾਨੀ, ਧੰਨਵਾਦ।